ਹਾਂਜੀ, welcome ਕਰਦੇ ਹਾਂ ਸਾਰਿਆਂ ਦਾ ਜੀ ਆਪਣੇ ਚੈਨਲ ਜਸ਼ਮਨ ਰਾਜੂ ਤੇ। ਉਮੀਦ ਕਰਦੇ ਹਾਂ ਕਿ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੇ ਗਰਮੀਆਂ ਦੀ ਛੁੱਟੀਆਂ ਚੱਲ ਰਹੀਆਂ ਸੀ ਬੱਚਿਆਂ ਦੀਆਂ, ਬੱਚੇ ਕਈ ਦਿਨ ਦੇ ਕਹਿ ਰਹੇ ਸੀ ਵੀ ਘੁੰਮ ਕੇ ਆਉਣਾ, ਤੇ ਮੌਸਮ ਬਹੁਤ ਜ਼ਿਆਦਾ ਗਰਮ ਸੀ ਘੁੰਮਣ ਲਈ। ਤੇ ਅਸੀਂ ਵੀ ਸੋਚਿਆ ਵੀ ਜਿੱਦਾਂ ਕਿਤੇ ਮੌਸਮ ਠੀਕ ਹੋਊਗਾ ਉਦੋਂ ਆਪਾਂ ਕਿਤੇ ਘੁੰਮ ਕੇ ਆਵਾਂਗੇ ਬੱਚਿਆਂ ਨੂੰ। ਤੇ ਅੱਜ ਹੈਗਾ ਮੌਸਮ ਕਾਫੀ ਠੰਡਾ, ਬੱਦਲਵਾਈ ਹੋਈ ਹੈ, ਧੁੱਪ ਹੈ ਨਹੀਂ ਬਿਲਕੁਲ ਵੀ। ਤੇ ਬੱਚਿਆਂ ਨੂੰ ਅੱਜ ਲੈ ਕੇ ਜਾ ਰਹੇ ਹਾਂ ਘੁੰਮਣ ਲਈ। ਗੁਰਦੁਆਰਾ ਸਾਹਿਬ ਜਾਣਾ, ਉਹ ਤੁਹਾਨੂੰ ਵੀਡੀਓ ਦੇ ਵਿੱਚ ਆਪੇ ਪਤਾ ਚੱਲ ਜਾਊਗਾ। ਇੱਕ ਤੁਹਾਨੂੰ ਹਿੰਟ ਦੇ ਦਿੰਦੇ ਹਾਂ ਕਿਹੜੇ ਗੁਰਦੁਆਰਾ ਸਾਹਿਬ ਜਾ ਰਹੇ ਹਾਂ, ਬਾਕੀ ਤੁਹਾਨੂੰ ਬਲੌਗਿੰਗ ਦੇ ਵਿੱਚ ਪਤਾ ਲੱਗ ਜਾਣਾ, ਦਰਸ਼ਨ ਹੋ ਜਾਣੇ ਨੇ ਗੁਰਦੁਆਰਾ ਸਾਹਿਬ ਦੇ। ਉਹ ਹਿੰਟ ਇਹ ਆ, ਬਸ ਇੱਕ ਹਿੰਦ ਮੇਂ ਤੀਰਥ ਹੈ ਯਾਤਰਾ ਕੇ ਲੀਏ, ਬਾਪ ਨੇ ਬੱਚੇ ਜਹਾਂ ਕਟਾਏ ਖੁਦਾ ਕੇ ਲੀਏ। ਹੁਣ ਤੁਸੀਂ ਬਾਕੀ ਆਪ ਸਮਝਦਾਰ ਹੋ, ਪਲੀਜ਼ ਕਮੈਂਟ ਕਰਕੇ ਦੱਸਣਾ ਵੀ ਕਿਹੜਾ ਗੁਰਦੁਆਰਾ ਸਾਹਿਬ। ਅੱਜ ਫਾਦਰਸ ਡੇ ਆ ਤੇ ਜਾਣ ਤੋਂ ਪਹਿਲਾਂ ਪਹਿਲਾਂ ਇਹ ਸਕੂਲ ਤੋਂ ਮੈਸੇਜ ਆਇਆ ਜਸ਼ਮਨ ਦੇ ਵੀ ਕੋਈ ਵੀਡੀਓ ਬਣਾ ਕੇ ਭੇਜੋ ਫਾਦਰਸ ਡੇ ਦੀ। ਤੇ ਵੀਡੀਓ ਬਣਾ ਲਈ ਵੀ? ਹਾਂਜੀ, ਕਿੱਦਾਂ ਬਣਾਈ ਆ, ਕੀ ਬੋਲਿਆ ਸੀਗਾ
ਹੂੰ ਹੂੰ
ਜਸ਼ਮਨ? ਹਰਸ਼ਪ੍ਰੀਤ ਉਹਨੂੰ ਭੇਜ ਰਿਹਾ ਮੈਡਮ ਨੂੰ, ਤੇ ਇੱਕ ਕਾਰਡ ਵੀ ਮੰਗਿਆ ਸੀ ਉਹਨਾਂ ਨੇ, ਹਨਾ? ਤੇ ਕਾਰਡ ਵੀ ਬਣਾ ਦੇ ਮਾੜਾ ਯਾਰ ਫਾਦਰਸ ਡੇ ਦੇ।
ਮੈਨੂੰ ਥੋੜੀ ਨਾ ਆਉਂਦਾ,
ਦੇਖਿਆ, ਫਾਦਰਸ ਡੇ ਦੇ ਤੁਹਾਨੂੰ ਅੱਜ ਘੁਮਾ ਕੇ ਲਿਆਣਾ ਗੁਰਦੁਆਰਾ ਸਾਹਿਬ, ਠੀਕ ਹੈ ਨਾ?
ਮੈਨੂੰ ਥੋੜੀ ਨਾ ਆਉਂਦਾ, ਮੈਨੂੰ ਕਿਵੇਂ ਆਉਂਦਾ?
ਹੂੰ ਅਸਲੀ ਫਾਦਰ ਨੇ ਜਿਹੜੇ, ਆਪਾਂ ਉੱਥੇ ਜਾਣਾ ਉਹਨਾਂ ਦੇ ਗੁਰਦੁਆਰੇ ਅੱਜ, ਜਿਹੜੇ ਆਪਣੇ ਅਸਲੀ ਫਾਦਰ ਨੇ, ਅੱਜ ਉੱਥੇ ਜਾਣਾ, ਤੁਹਾਨੂੰ ਅਸਲੀ ਫਾਦਰ ਦੇ ਨਾਲ ਮਿਲਾ ਕੇ ਲੈ ਕੇ ਆਉਣਾ ਅੱਜ, ਹਨਾ?
ਹੂੰ
ਹਾਂ, ਮੈਂ ਵੀਡੀਓ ਵਿੱਚ ਦੱਸਿਆ ਨਹੀਂ, ਮੈਂ ਬਲੌਗਿੰਗ ਕਰ ਰਿਹਾ, ਮੈਂ ਦੱਸਿਆ ਨਹੀਂ ਕਿਹੜਾ ਗੁਰਦੁਆਰਾ ਸਾਹਿਬ ਜਾਣਾ, ਬਸ ਉੱਥੇ ਜਾ ਕੇ ਹੀ ਪਤਾ ਲੱਗਣਾ ਵੀ ਕਿਹੜਾ ਗੁਰਦੁਆਰਾ ਸਾਹਿਬ ਆ, ਤੇ ਬੋਲਣਾ ਨਹੀਂ ਹੈਗਾ ਗੁਰਦੁਆਰਾ ਸਾਹਿਬ, ਠੀਕ ਆ?
ਓਕੇ, ਤੁਹਾਨੂੰ ਤੁਸੀਂ ਦੇਖਿਓ ਜੀ।
ਹਾਂ, ਜਸ਼ਮਨ ਵੀ ਐਕਸਾਈਟਡ ਆ ਬਹੁਤ ਜ਼ਿਆਦਾ, ਹਨਾ, ਗੁਰਦੁਆਰਾ ਸਾਹਿਬ ਜਾਣ ਦੀ, ਹਨਾ? ਚਲੋ, ਚੱਲ ਪਏ ਸੀਗੇ ਗੁਰਦੁਆਰਾ ਸਾਹਿਬ ਲਈ ਤੇ ਜਸ਼ਮਨ ਪਿੱਛੇ ਬੈਠ ਗਿਆ, ਹਰਸ਼ਪ੍ਰੀਤ ਅੱਗੇ ਮੇਰੇ ਨਾਲ ਬੈਠਾ, ਮੰਮਾ ਜੀ ਪਿੱਛੇ ਬੈਠੇ ਨੇ। ਤੇ ਹਰਸ਼ਪ੍ਰੀਤ ਕਿੰਨੇ ਦੂਰੀ ਆ ਉਰੋਂ, ਦੇਖਿਆ ਮਨ ਚੈੱਕ ਕਰਿਆ?
ਹਾਂਜੀ, ਤੀਹ ਕਿਲੋਮੀਟਰ ਦੂਰ ਆ।
ਹਾਂਜੀ, ਤੀਹ ਕਿਲੋਮੀਟਰ ਦੂਰ ਹੈ ਇੱਥੋਂ।
ਤੀਹ, ਅੱਧੇ ਘੰਟੇ ਦਾ ਰਸਤਾ।
ਚਲੋ ਅੱਧੇ ਨਹੀਂ, ਚਲੋ ਚਾਲੀ ਕੁ ਮਿੰਟ ਜਾਣ ਲੱਗ ਜਾਣਗੇ, ਹੌਲੀ ਹੌਲੀ ਸਲੋ ਜਾਵਾਂਗੇ ਆਰਾਮ ਨਾਲ, ਆਲੇ ਦੁਆਲੇ ਦੇਖਦੇ।
ਹਾਂ, ਚਾਲੀ ਘੰਟੇ ਦਾ। ਹਾਂਜੀ।
ਠੀਕ ਆ, ਆਪਾਂ ਨੂੰ ਕਿਹੜਾ ਕੋਈ ਕਾਹਲੀ ਆ ਟਾਈਮ, ਕਿਉਂ ਗਿਆਰਾਂ ਕੁ ਵਜੇ ਨੇ ਹਾਲੇ, ਆਪਾਂ ਵਧੀਆ ਟਾਈਮ ਨਾਲ ਪਹੁੰਚ ਜਾਣਾ।
ਹੂੰ।
ਹਾਂਜੀ, ਪਿੰਡੋਂ ਪੰਜ ਛੇ ਕਿਲੋਮੀਟਰ ਅੱਗੇ ਲੰਘਿਆ ਏ, ਮੌਸਮ ਠੰਡਾ ਪੂਰਾ ਐਨ, ਬਿਲਕੁਲ ਧੁੱਪ ਨਹੀਂ, ਬੱਦਲਵਾਈ ਹੋਈ ਆ।
ਆ ਵਧੀਆ ਵਧੀਆ ਬਾਤ ਆ।
ਗੱਡੀ ਤੇ ਵੀ ਪੈਂਤੀ ਦਾ ਟੈਂਪਰੇਚਰ ਦਿਖਾ ਰਹੀ ਹੈ ਗੱਡੀ ਬਾਹਰਲਾ, ਯਾਨੀ ਮੌਸਮ ਠੀਕ ਹੈ ਕੁੱਲ ਮਿਲਾ ਕੇ, ਹਨਾ ਜਸ਼ਮਨ?
ਹੂੰ
ਜਸ਼ਮਨ ਤਾਂ ਕਹੀ ਜਾਂਦਾ, ਕਹਿੰਦਾ ਗੱਡੀ 'ਚ ਟੈਂਪਰੇਚਰ ਇੱਕ ਜਿਹੜਾ ਅੱਜ ਤਾਂ ਮੌਸਮ ਬਹੁਤ ਠੰਡਾ। ਮੈਂ ਪਤਾ ਗੱਡੀ 'ਚ ਏਸੀ ਲੱਗਿਆ ਹਾਲੇ,
ਬਹੁਤ ਵਧੀਆ ਮੌਸਮ ਆ।
ਏਸੀ ਕਰਕੇ ਵੱਧ ਲੱਗਦਾ, ਬਾਕੀ ਬਾਹਰ ਨਿਕਲ ਕੇ ਪਤਾ ਲੱਗੂ ਜਦੋਂ ਬਾਹਰ ਨਿਕਲਾਂਗੇ। ਯਾਨੀ ਅੱਗੇ ਜਿਵੇਂ ਬਹੁਤੀ ਗਰਮੀ ਹੁੰਦੀ ਆ, ਬਤਾਲੀ ਪੰਤਾਲੀ ਟੈਂਪਰੇਚਰ ਹੁੰਦਾ ਜਿਵੇਂ,
ਉਨੀ ਨਹੀਂ, ਉਨੀ ਨਹੀਂ ਹੈਗੀ।
ਅੱਜ ਇੰਨੀ ਹੈਗੀ।
ਉਹ ਨਹੀਂ ਹੋਊਗਾ, ਇਹ ਹੈਗਾ। ਇਹਦਾ ਜੰਪ ਬਹੁਤ ਬੜੇ ਬੜੇ ਬਣਾਏ ਪਏ ਨੇ ਇਹਨਾਂ ਨੇ।
ਇਹ ਬਣਾਉਂਦੇ ਟਰੰਪ ਨੇ।
ਹਾਂ, ਦੇਖ ਕਿੱਡੇ ਜੰਪ ਬਣਾਏ ਨੇ, ਇਹ ਜਿਹੜੇ ਮੇਨ ਰੋਡ ਤੇ ਚਾਹੀਦੇ। ਹਰਸ਼ਪ੍ਰੀਤ ਜਸ਼ਮਨ ਚੁੱਪ ਕਰਾ ਰਿਹਾ ਸੀ, ਕਹਿੰਦਾ ਵੀ ਬੋਲੀ ਨਾ, ਪਾਪਾ ਕੋਈ ਗੱਲ ਕਰ ਰਹੇ ਨੇ।
ਯਾ ਯਾ ਯਾ।
ਜਸ਼ਮਨ ਕਹੀ ਜਾਂਦਾ ਵੀ ਮੇਨ ਕਰੈਕਟਰ ਤਾਂ ਮੈਂ ਹੀ ਆ, ਵੀ ਚੈਨਲ ਨਾਲ ਤਾਂ ਮੇਰੇ ਨਾਂ ਤੇ ਚੱਲਦਾ।
ਫਨੀ ਕਰੈਕਟਰ ਤਾਂ ਮੈਂ ਹੀ ਹੂੰ।
ਫਨੀ ਵੀ ਆ ਤੂੰ, ਪਿਆਰਾ ਵੀ ਆ, ਸਾਰਾ ਕੁਝ ਹੈ ਯਾਰ, ਹਨਾ? ਘੈਂਟ ਆ ਤੂੰ ਬੰਦਾ।
ਸਾਊ ਬਹੁਤ ਹੈ ਇਹ।
ਜਸ਼ਮਨ ਸਾਊ ਵੀ ਆ ਤੇ ਸ਼ਰਾਰਤੀ ਵੀ ਆ।
ਅੱਜ ਵਿਚਾਰੇ ਨੂੰ ਜਿਵੇਂ ਛੁੱਟੀਆਂ ਜਿੱਦੀਆਂ ਹੋਈਆਂ ਨੇ, ਇਹ- ਇਹਨੂੰ ਬਸ ਆਪਾਂ ਅੱਜ ਹੀ ਲੈ ਕੇ ਚੱਲੇ ਆ ਜਾਂ ਉਧਰ ਮਾੜਾ ਜਿਹਾ ਚੰਡੀਗੜ੍ਹ ਲੈ ਕੇ ਗਏ ਸੀ, ਨਹੀਂ ਤੇ ਵਿਚਾਰੇ ਨੂੰ ਲੈ ਕੇ ਨਹੀਂ ਜਾ ਹੁੰਦਾ ਕਿਤੇ ਵੀ ਘੁੰਮਣ।
ਹਾਂ, ਨਹੀਂ ਇਹ ਜਿੱਦ ਵੀ ਨਹੀਂ ਬਹੁਤੀ ਕਰਦਾ, ਬਹੁਤਾ ਜ਼ਿਆਦਾ ਦੂਰ ਨਹੀਂ, ਜਿਵੇਂ ਸ਼ਿਮਲੇ ਵਗੈਰਾ ਇਦਾਂ ਨਹੀਂ ਬਹੁਤਾ ਕਰਦਾ ਜਾ ਕੇ।
ਹਰਸ਼ਪ੍ਰੀਤ ਦੇਖ ਲਓ, ਸ਼ਿਮਲੇ ਐਡਾ ਕੁ ਤਿੰਨ ਵਾਰ ਜਾਇਆ ਆਇਆ ਸੀ, ਇਹਨੂੰ ਤਾਂ ਵਿਚਾਰੇ ਨੂੰ ਇੱਕ ਵਾਰ ਵੀ ਨਹੀਂ ਕੋਈ ਲੈ ਕੇ ਗਿਆ।
ਨਹੀਂ ਨਹੀਂ ਨਹੀਂ, ਅੱਛਾ ਇਹ ਲੌਂਗ ਰੂਟ ਤੇ ਬਹੁਤਾ ਜ- ਪਸੰਦ ਵੀ ਨਹੀਂ ਕਰਦਾ ਇਹ, ਸ਼ਾਰਟ ਮਤਲਬ ਵੀ ਕਿ ਨੇੜੇ ਨੇੜੇ ਜਾਣਾ ਚਾਹੁੰਦਾ ਬਸ, ਵੀ ਜਿੱਥੇ ਵੀ ਘੰਟੇ ਅੱਧੇ ਪੌਣੇ ਘੰਟੇ 'ਚ ਬੰਦਾ ਪਹੁੰਚ ਜਾਵੇ ਤੇ ਉੱਥੇ ਘੁੰਮੋ ਫਿਰ ਵਾਪਸ ਆ ਜਾਓ ਬਸ।
ਹਾਂਜੀ। ਹਾਂ, ਹਰਸ਼ਪ੍ਰੀਤ ਤਾਂ
ਉਹ ਤਾਂ ਪਹਿਲਾਂ ਪੁੱਛ ਰਿਹਾ ਵੀ ਪਾਪਾ ਕਿੰਨੀ ਦੂਰ ਜਾਣਾ। ਹੁਣ ਇਹਨੇ ਪਹਿਲਾਂ ਪੁੱਛਿਆ, ਫਿਰ ਅਸੀਂ ਦੱਸਿਆ ਸੀ ਇਹਨੂੰ ਵੀ ਚਾਲੀ ਕਿਲੋਮੀਟਰ ਆ, ਚਾਲੀ ਕਿਲੋਮੀਟਰ ਜਾਣਾ ਦੂਰ। ਇਹ ਹੁਣ ਰਸਤੇ ਆਉਂਦਾ ਕੀ ਕਹਿੰਦਾ ਸੀ ਤੂੰ ਰਸਤੇ ਵੀ ਕਿੰਨੇ ਕਿਲੋਮੀਟਰ ਆ ਗਏ ਆਪਾਂ?
ਆਪਾਂ ਆ ਗਏ ਗਿਆਰਾਂ ਕਿਲੋਮੀਟਰ, ਗਿਆਰਾਂ ਮਾਈਨਸ ਤੀਹ, ਉੱਨੀ।
ਤੀਹ ਨਹੀਂ ਚਾਲੀ ਆ ਪੁੱਤ।
ਚਾਲੀ ਕਿਲੋਮੀਟਰ।
ਹਾਂ ਹਾਂ, ਚਾਲੀ ਕਿਲੋਮੀਟਰ ਟੋਟਲ।
ਪਹਿਲਾਂ ਤੁਸੀਂ, ਪਹਿਲਾਂ ਬਾਬਾ ਤੁਸੀਂ ਆ ਗਿਆ ਸੀਗਾ ਤੀਹ।
ਉਹ ਨਹੀਂ, ਤੈਂ ਕਿਹਾ ਸੀ ਵੀ ਤੀਹ ਚੋਂ ਮਾਈਨਸ ਕਰੇ ਗਿਆਰਾਂ ਤੱਕ ਕਿੰਨੇ ਹੋਏ, ਮੈਂ ਤਾਂ ਕਿਹਾ ਉੱਨੀ। ਇਹ ਨਹੀਂ ਮੈਨੂੰ ਪਤਾ ਸੀ ਵੀ ਤੂੰ ਕਿਉਂ ਕਰਾ ਰਿਹਾ ਮਾਈਨਸ, ਇਹ ਕਹਿ ਰਿਹਾ ਸੀ ਮੈਂ। ਯਾਨੀ ਚਾਲੀ ਕਿਲੋਮੀਟਰ ਟੋਟਲ, ਆਪਾਂ ਗਿਆਰਾਂ ਕਿਲੋਮੀਟਰ ਹੁਣ ਆ ਚੁੱਕੇ ਆ, ਠੀਕ ਹੈ ਨਾ?
ਟਵੰਟੀ ਨਾਈਨ ਲੈ ਗਏ।
ਸੈਕੰਡ ਕਲਾਸ ਦੇ ਵਿੱਚ ਹਰਸ਼ਪ੍ਰੀਤ ਤਾਂ ਸਿੰਗਾਪੁਰ ਵੀ ਜਾਇਆ ਆਇਆ ਸੀ।
ਮੈਂ ਹਜੇ ਤੱਕ ਗਿਆ ਹੀ ਨਹੀਂ।
ਹਾਂ, ਚੱਲ ਤੈਨੂੰ ਵੀ ਕਦੇ ਘੁਮਾਵਾਂਗੇ, ਟਾਈਮ ਆਊ।
ਹਾਂ, ਜਸ਼ਮਨਪ੍ਰੀਤ ਕਹਿ ਰਿਹਾ ਕਿ ਮੈਂ ਦੁਬਈ ਜਾਣਾ ਘੁੰਮਣ ਲਈ।
ਹਾਂ, ਇਹਨੂੰ ਦ- ਇਹ ਦੁਬਈ ਦਾ ਜਿਹਾ ਸ਼ੌਂਕ ਆ।
ਦੇਖੋ ਹੁਣ ਪਰਮਾਤਮਾ ਕਦ ਦਾ ਅੰਜਲ ਬਣਾਊਗਾ, ਦੇਖਦੇ ਹਾਂ।
ਹਾਂ ਹੂੰ ਇਹਦਾ ਅਸੀਂ
ਚਲੋ
ਮੋਸਟਰ
ਝਾੜ ਸਾਹਿਬ ਦੇ ਨੇੜੇ ਆ ਗਏ ਆ। ਇੱਧਰ ਮੱਕੀ ਬਹੁਤ ਜ਼ਿਆਦਾ, ਕਿਉਂਕਿ ਇੱਧਰ ਆਲੂ ਬਹੁਤ ਹੁੰਦਾ ਹੁੰਦਾ।
ਮੋਸਟਰ ਗੱਡੀ, ਮੋਸਟਰ ਗੱਡੀ,
ਆਹ ਟਰਾਲੀਆਂ ਭਰੀ ਜਾਂਦੀਆਂ ਨੇ, ਮੱਕੀ ਓ ਮੱਕੀ ਆ ਸਾਰੇ ਪਾਸੇ, ਜਿੱਧਰ ਮਰਜ਼ੀ ਦੇਖ ਲਓ ਮੱਕੀ ਓ ਵੱਧ ਆ।
ਮੋਸਟਰ ਕਾਰ।
ਇੱਧਰ ਵੀ ਮੱਕੀ ਆ ਜਸ਼ਮਨ, ਦੇਖੋ ਮੱਕੀ ਮੱਕੀ ਨਹੀਂ ਆ।
ਪਾਪਾ ਉਹ ਇੱਕ ਮੋਸਟਰ ਕਾਰ,
ਹਾਂ, ਆਹ ਕੋਈ ਜੀਰੀ ਵੀ ਲੱਗ ਗਈ ਇੱਥੇ।
ਪਾਪਾ ਉਹ ਇੱਕ ਮੋਸਟਰ ਕਾਰ ਜਾਂਦੀ।
ਉਹ ਕਾਰ, ਹਾਂ ਉਹ ਲਿਖਿਆ ਹੋਇਆ ਮੋਸਟਰ, ਕਾਰ ਦਾ ਨਾਮ ਮੋਸਟਰ ਥੋੜੀ ਆ, ਉਹਨਾਂ ਨੇ ਪਿੱਛੇ ਸਟਿੱਕਰ ਲਾਇਆ ਮੋਸਟਰ।
ਬਹੁਤ ਵੱਡੀ ਕਾਰ ਹੈ, ਸਭ ਤੋਂ ਦੁਨੀਆ ਦੀ।
ਉਹ ਦੂਈ ਆ, ਇਹ ਆ ਜਾਂਦੀ ਆ। ਇਹ ਗੁਰਦੁਆਰਾ ਝਾੜ ਸਾਹਿਬ ਆ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ।
ਆ
ਲਓ ਜੀ, ਕਰੋ ਜੀ ਦਰਸ਼ਨ ਤੁਸੀਂ ਵੀ ਗੁਰਦੁਆਰਾ ਸਾਹਿਬ ਦੇ,
ਹਾਂਜੀ ਹਾਂ, ਇੱਥੇ ਇਹ ਦਰਸ਼ਨ ਕਰ।
ਤੁਹਾਨੂੰ ਵੀ ਕਰਾਈਏ ਦਰਸ਼ਨ।
ਤੇ ਚਮਕੌਰ ਦੀ ਗੜ੍ਹੀ ਤੋਂ ਆਉਂਦੇ ਹੋਏ ਜਦੋਂ ਗੁਰਦੁਆਰਾ ਗੁਰੂ ਸਾਹਿਬ ਇੱਥੇ ਹੋਏ ਸੀ, ਉਹਦੇ ਝਾੜ ਹੁੰਦੇ ਸੀ ਬਹੁਤ ਸਾਰੇ, ਤੇ ਉਹਨਾਂ ਨੇ ਨਾ ਇੱਥੇ ਝਾੜ ਦੇ ਰੁੱਖ ਸੀ ਬਹੁਤ ਵੱਡੇ ਵੱਡੇ, ਉਰੇ ਬੈਠ ਕੇ ਆਰਾਮ ਕਰਿਆ ਸੀਗਾ। ਉਹਦੇ ਤੋਂ ਹੀ ਇਹ ਝਾੜ ਸਾਹਿਬ, ਮਤਲਬ ਪਿੰਡ ਦਾ ਨਾਮ ਵੀ ਝਾੜ ਸਾਹਿਬ ਪੈ ਗਿਆ, ਪਿੰਡ ਵੀ ਬਹੁਤ ਵੱਡਾ ਉਰੇ, ਤੇ ਗੁਰਦੁਆਰਾ ਸਾਹਿਬ ਨਾਮ ਤਾਂ ਝਾੜ ਸਾਹਿਬ ਹੈਗੀ ਹੈਗਾ।
ਹਰਸ਼ਪ੍ਰੀਤ, ਤੁਹਾਡੇ ਨਾਲ ਵੀ ਬੱਚੇ ਬਹੁਤ ਪੜ੍ਹਦੇ ਸੀ ਝਾੜ ਸਾਹਿਬ ਦੇ, ਹਨਾ ਬੇਟੇ?
ਹਾਂਜੀ,
ਹਮ, ਝਾੜ ਸਾਹਿਬ ਹੈਗਾ ਕਾਫੀ, ਉਰੇ ਕਾਲਜ ਵੀ ਹੈਗਾ, ਗਰਲਸ ਕਾਲਜ ਵੀ ਹੈਗਾ। ਗੁਰਦੁਆਰਾ ਸਾਹਿਬ ਆ ਗਏ ਆ ਤੇ ਉਰੇ ਲੰਗਰ ਪਾਣੀ ਛਕਾਂਗੇ, ਮੱਥਾ ਟੇਕਾਂਗੇ, ਫਿਰ ਉਸ ਤੋਂ ਬਾਅਦ ਦੂਸਰੇ ਗੁਰਦੁਆਰਾ ਸਾਹਿਬ ਚੱਲਾਂਗੇ। ਗੱਡੀ ਹਰਸ਼ ਵੀ ਬਾਹਰ ਹੀ ਲਾ ਦੀ, ਕਿੱਥੇ ਕਿੱਥੇ ਲਾ ਦੀ ਹੈ?
ਬਾਹਰ ਹੀ ਲਾ ਦਿੰਦੇ ਆ।
ਬਾਹਰ ਹੀ ਇੱਥੇ ਲਾ ਦਿੰਦੇ ਹਨਾ, ਕਿ ਅੰਦਰ ਦੇਖੀ ਜਗ੍ਹਾ ਹੈਗੀ ਆ?
ਹਾਂ,
ਮੈਂ ਦੇਖ ਕੇ ਆਉਂਦੀ ਉੱਤਰ ਕੇ।
ਅੰਦਰ।
ਚੱਲ ਤੂੰ ਉਹਦੀ ਵੀ ਦੇਖ ਜਾ ਕੇ ਜਗ੍ਹਾ ਹਨਾ।
ਹਾਂਜੀ।
ਦਰਸ਼ਨ ਦੀਦਾਰੇ ਹੋ ਗਏ, ਮੱਥੇ ਟੇਕ ਲਏ ਦੋਰੇ ਗੁਰਦੁਆਰਾ ਸਾਹਿਬ ਜਾ ਕੇ, ਤੇ ਉਸ ਤੋਂ ਬਾਅਦ ਲੰਗਰ ਵੀ ਛਕ ਲਿਆ, ਜਸ਼ਮਨ ਜਲੇਬੀ ਇੱਕ ਆਉਂਦਾ ਬਾਹਰ ਆ ਫਿਰ ਦੱਸਾਂਗੇ ਤੈਨੂੰ ਉੱਥੇ ਜਾ ਕੇ ਦੱਸੂ ਮੈਂ ਕਿਹੜੇ ਗੁਰਦੁਆਰਾ, ਠੀਕ ਹੈ ਨਾ?
ਜਗ੍ਹਾ ਕਿਹੜਾ ਪਾਪਾ? ਹੂੰ।
ਮੰਮਾ ਹੋਣੀ ਬਾਹਰ ਖੜੇ ਨੇ ਉੱਧਰ? ਮੰਮਾ ਹੋਣੀ ਕਿੱਥੇ ਖੜ ਗਏ ਤੇਰੇ?
ਹਾਂਜੀ, ਉਹ ਉਧਰ ਉਹ ਐਂਟਰੀ ਹੁੰਦੀ ਆ।
ਚੱਲ ਦੇ ਦਿਖਾ ਕਿੱਥੇ ਨੇ ਮੈਨੂੰ।
ਅਰੇ ਮੰਮਾ ਨੀ।
ਹਾਂ ਹਾਂ ਹਾਂ, ਮੰਮਾ ਹੋਣੀ ਆ, ਚਲੋ ਦਿਖਾਓ ਮੰਮਾ ਨੂੰ। ਹਾਂਜੀ, ਚਲੀਏ ਜੀ।
ਹਮ
ਹਾਂਜੀ, ਚਲੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ।
ਜੀ।
ਕੀ ਫਤਿਹ।
ਆਪਣਾ ਗੇਟ ਬਣਾ ਰਹੇ ਤਾਂ ਦੇਖੋ,
ਹਾਂਜੀ।
ਇਹ ਯਾਦਗਾਰੀ ਗੇਟ ਬਣਨਾ ਹੈ।
ਹਮ ਇੰਡੀਆ ਗੇਟ ਵਾਂਗੂ ਹੈ।
ਇੰਡੀਆ ਗੇਟ ਵੀ ਛੋਟਾ ਲੱਗਦਾ ਮੈਨੂੰ ਤਾਂ ਇਹਦੇ ਮੂਹਰੇ।
ਹਾਂਜੀ, ਕਿੰਨਾ ਦਾ ਛੋਟਾ ਹੈ।
ਲੈ ਉਰੋਂ ਜਾਣਾ ਸੀ। ਹਾਂ, ਇੱਥੋਂ ਹਾਂ ਟਰਨ ਲੈਣੀ ਆਪਾਂ ਇੱਥੋਂ। ਇੱਥੋਂ ਅੱਗੇ ਦਿਖਾ ਰਹੇ ਆ। ਉਧਰ ਜੀ ਵੀ ਚੱਲਦਾ ਪੁੱਤ, ਆਪਾਂ ਇੱਧਰ ਜਾਣਾ।
ਹਵਾ ਕਿੰਨੀ ਚੱਲਦੀ ਆ ਹੁਣ, ਹਵਾ ਮਾੜੀ ਰੁ।
ਆਪਾਂ ਹੁਣ ਪਹੁੰਚ ਗਏ ਚਮਕੌਰ ਸਾਹਿਬ ਸ਼ਹਿਰ 'ਚ ਪਹੁੰਚ ਗਏ, ਠੀਕ ਹੈ ਨਾ?
ਹਾਂਜੀ ਹਾਂਜੀ।
ਹਾਂ, ਹੁਣ ਇੱਥੇ ਗੁਰਦੁਆਰਾ ਸਾਹਿਬ ਆਪਾਂ ਨੇੜੇ ਲੱਗ ਚੁੱਕੇ ਆ। ਹੁਣ ਇੱਥੋਂ ਆਪਾਂ ਨੇ ਮੁੜ ਜਾਣਾ ਗੁਰਦੁਆਰਾ ਸਾਹਿਬ ਵੱਲ ਨੂੰ। ਆਹ ਦੇਖੋ ਸਟੈਚੂ ਦੇਖੋ ਬਣਾਇਆ, ਰੋਡ ਵੀ ਵਧੀਆ ਬਣਾਤਾ ਇਹਨਾਂ ਨੇ।
ਕਿੰਨਾ ਵਧੀਆ ਰੋਡ ਆ। ਰੋਡ ਵੀ।
ਰੋਡ ਵੀ ਕਿੰਨਾ ਵਧੀਆ।
ਇੱਕੋ ਜਿਹਾ ਸ਼ਾਪ ਨੂੰ ਰੰਗ, ਇੱਕੋ ਜਿਹਾ ਰੰਗ ਕਰਿਆ ਅੰਮ੍ਰਿਤਸਰ ਵਾਂਗੂ, ਜਿਵੇਂ ਅੰਮ੍ਰਿਤਸਰ ਨਹੀਂ ਹੋਇਆ।
ਸ਼ਾਪਸ ਦੇਖ ਯਾਰ, ਸਾਰੀਆਂ ਜਿਹੜੀਆਂ ਆਲੇ ਦੁਆਲੇ ਇੱਕੋ ਜਿਹੀ ਬਣਾਈਆਂ ਨੇ ਮਤਲਬ। ਹਾਂ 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 ਹਾਂ, ਇੱਕੋ ਜਿਹਾ।
ਜਿਵੇਂ ਕਿ ਅੰਮ੍ਰਿਤਸਰ ਹੁੰਦਾ
ਉਹ ਕੁੜੇ ਇੱਧਰ ਵੀ ਦੇਖੋ ਸਾਰੇ ਤੇ ਮਤਲਬ ਜਿਵੇਂ ਸਾਈਨ ਬੋਰਡ ਵੀ ਇੱਕੋ ਜਿਹੇ ਨੇ।
ਬੈਠਣ ਨੂੰ, ਆਰਾਮ ਕਰਨ ਨੂੰ, ਜਦ ਇਕੱਠ ਦੇ ਵਿੱਚ ਆਉਂਦੇ ਨੇ, ਜਦ ਸਭਾ ਤੇ ਨਹੀਂ ਆਉਂਦੇ ਲੋਕ, ਸਭਾ ਤੇ ਇੱਥੇ ਬੈਠ ਕੇ ਆਰਾਮ ਕਰ ਸਕਣ।
ਹਾਂ ਹਾਂ, ਦੇਖਿਆ ਜੀ ਮੈਂ ਕਿੰਨਾ। ਹਾਂ ਜੀ ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਵਧੀਆ। ਦੇਖੋ ਸਾਰੀ ਇੱਕੋ ਇੱਕੋ ਚੀਜ਼ ਆ, ਇੱਕੋ ਸਿਮੈਟਰੀ ਦੇ ਵਿੱਚ ਇੱਕੋ ਕਲਰ ਆ।
ਹਾਂ,
ਠੀਕ ਹੈ ਜੀ। ਤੇ ਹਾਂਜੀ, ਕੁਝ ਖਾਣਾ ਤਾਂ ਨਹੀਂ ਹੈਗਾ?
ਨਾ।
ਨਹੀਂ, ਕੁਛ ਨਹੀਂ।
ਲੰਗਰ ਛਕਿਆ ਸੀ ਆਪਾਂ ਨੇ, ਹਨਾ?
ਪਹਿਲਾਂ ਆਪਣਾ ਹੈ ਕਰੇ।
ਓਕੇ, ਸਹੀ, ਵੈਰੀ ਗੁੱਡ।
ਕਾਹਦਾ ਹੈ?
ਇਹ ਛਬੀਲ ਵੀ ਲਾਈ ਇਹਨਾਂ ਨੇ ਤੇ ਕੜਾਹ।
ਦੇਖ ਲਓ, ਚੌਲ ਨੇ ਲੈ ਲਓ, ਆਪਾਂ ਵੀ ਨਾ ਲਿਫਾਫੇ ਪਾ ਲਓ।
ਸਾਹਮਣੇ ਆ ਗਿਆ ਗੁਰਦੁਆਰਾ ਕਤਲਗੜ੍ਹ ਸਾਹਿਬ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋ ਪ੍ਰਭ ਮੇਰਾ। ਦੇ ਲੈ ਜਸ਼ਮਨ, ਜਸ਼ਮਨ ਨੇ ਫਸਟ ਟਾਈਮ ਪਹਿਲੀ ਵਾਰ ਆਇਆ ਦਰਸ਼ਨ ਦੀਦਾਰ ਕਰਨ, ਹਨਾ ਜਸ਼ਮਨ?
ਹੂੰ।
ਹਰਸ਼ ਵੀ ਪਹਿਲਾਂ ਵੀ ਆ ਚੁੱਕੇ ਆ ਤੇ ਅਸੀਂ ਤਾਂ ਗੁਰੂ ਦੀ ਕਿਰਪਾ ਕਰਕੇ ਬਹੁਤ ਵਾਰ ਆ ਚੁੱਕੇ, ਬਹੁਤ ਵਾਰ। ਗੱਡੀ ਇੱਥੇ ਕਿਤੇ ਪਾਰਕ ਕਰਦੀ ਹੈ ਕਿਤੇ?
ਹਾਂਜੀ।
ਇੱਥੇ ਇੱਥੇ
ਚਲੋ ਠੀਕ, ਉਹ ਗਾਹਾਂ ਕਰਦੇ ਚੱਲ ਉੱਥੇ। ਓਕੇ। ਸਤਨਾਮ ਵਾਹਿਗੁਰੂ। ਹੁਣ ਜਾ ਰਹੇ ਹਾਂ ਜੀ ਅਸੀਂ ਗੜੀ ਸਾਹਿਬ। ਇਧਰੋਂ ਪੌੜੀ ਜਸਮਨ, ਉਹਦੇ ਕਿੰਨੀਆਂ ਪੌੜੀ ਚੜ੍ਹਨ ਨੂੰ ਦੇਖੋ, ਭੱਜ ਕੇ ਚੜ੍ਹ ਜਾਏਗਾ ਹੈ। ਚੱਲ ਇੱਧਰਲੀ ਸਾਈਡ ਚੜ੍ਹ ਕੇ ਦਿਖਾ, ਇੱਧਰ ਜੀ ਜਾਂ ਭੱਜ ਦੇ, ਕਿੰਨੀ ਛੇਤੀ ਚੜ੍ਹ ਜਾਏਗਾ ਤੂੰ। ਹਾਂ, ਅੱਗੇ ਵੀ, ਅੱਗੇ ਵੀ ਚੜ੍ਹ ਗਏ।
ਕਿੰਨੀ ਹੈਗਾ ਜਮੇ ਬਹੁਤ
ਹਾਂਜੀ ਹਾਂਜੀ, ਉਰੇ ਆ ਗਏ ਹੁਣ ਆਪਾਂ। ਕਿੰਨੇ ਤੋਂ ਉੱਪਰ ਆ ਗਏ? ਆਹ ਦੇਖੋ, ਗੁਰਦੁਆਰਾ ਸ੍ਰੀ ਕੱਚੀ ਗੜੀ ਸਾਹਿਬ। ਆਹ ਦੇ ਮੰਮਾ ਹੁਣੀ ਪਿੱਛੇ ਹੀ ਰਹਿ ਗਏ ਹੈ
ਇੱਥੇ ਆਣਾ
ਉੱਪਰ ਹੀ। ਉਰੇ ਆਏ, ਮੇਰੇ ਕੋਲ ਆ ਗੱਡੀਆਂ ਆਉਂਦੀਆਂ ਨੇ, ਉਰੇ ਆ ਗੱਡੀਆਂ ਆਉਂਦੀਆਂ ਨੇ।
ਇੱਥੇ ਆਣਾ।
ਬਸ ਆਪਾਂ ਗੁਰਦੁਆਰਾ ਸਾਹਿਬ ਜਿਹੜਾ ਹੈਗਾ ਗੁਰਦੁਆਰਾ ਸਾਹਿਬ ਉੱਥੇ ਆਵਾਂਗੇ। ਇੱਥੇ ਵੀ ਕਾਫੀ ਚੇਂਜ ਕਰਤਾ ਯਾਰ, ਹਨਾ? ਆ ਬਾਅਦ ਚ ਬਣਾਇਆ ਹਰਸ਼ ਵੀ ਦਾ ਬਿਲਡਿੰਗ ਜਿਹੜੀ ਰੈੱਡ ਕਲਰ ਵਾਲੇ ਸਾਰਾ ਇਹ ਪੋਰਸ਼ਨ ਬਾਅਦ ਚ ਬਣਿਆ ਹੋਇਆ
ਇੱਥੇ ਮੈਂ ਸ਼ਾਇਦ ਯੂ ਕੇ ਜੀ ਚ ਆਇਆ ਸੀਗਾ, ਯੂ ਕੇ ਜੀ ਚ ਆਇਆ ਸੀਗਾ ਸ਼ਾਇਦ।
ਹੈ। ਨਹੀਂ ਪੁੱਤ, ਕਦੇ ਨਹੀਂ ਆਇਆ ਤੂੰ ਉਰੇ ਹੈਗਾ, ਉਰੇ ਤੂੰ ਫਸਟ ਟਾਈਮ ਆਇਆ।
ਉਹ ਤਾਂ ਮੈਨੂੰ ਵੀ ਆਪਣਾ ਫਸਟ ਟਾਈਮ ਲੱਗਿਆ ਵਾ।
ਤੈਨੂੰ ਭੁਲੇਖਾ, ਤੈਨੂੰ ਵੀ, ਤੂੰ ਵੀ ਛੋਟੇ ਹੁੰਦਾ ਆਇਆ, ਤੂੰ ਜਸ਼ਮਨ ਵੀ ਛੋਟਾ ਸੀ ਜਦ ਤੂੰ ਆਇਆ ਸੀ ਉਰੇ। ਆ ਦੇਖੋ ਜਸ਼ਨ, ਜਸ਼ਮਨ, ਹੁਣ ਤੁਹਾਨੂੰ ਦਿਖਾਉਣਾ ਗੜੀ ਦੇ ਕਿੰਨੀ ਉੱਚੀ ਆ। ਉਧਰ ਦੇਖੋ ਨੀਵਾਂ ਕਿੰਨਾ ਦੀ ਨਾ ਤੈਨੂੰ ਉਧਰ ਅੱਗੇ ਦੇਖ, ਉਹ ਨੀਚੇ ਗੱਡੀ ਆ ਰਹੀ ਹੈ ਜਿਹੜੀ।
ਓ ਬਹੁਤ ਨੀਵੀਂ ਆ,
ਇਹ ਗੜੀ ਬਹੁਤ ਉੱਚੀ ਜਗ੍ਹਾ ਤੇ ਬਣੀ ਹੋਈ ਆ। ਨਹੀਂ ਹੁਣ ਟੋਏ ਲੈ ਲੈ ਤੇ ਹਾਲੇ ਵੀ ਇਹ ਸ਼ਾਪ ਵਾਲੇ ਦੇਖੇ ਨਾ ਵੀ ਹੋਰ ਵੀ ਕੁਝ ਲੈਣਾ ਇਹਨੇ। ਇਹ ਕਿਹੜੀ ਟਾਰਚ, ਕਿਹੋ ਜਿਹੀ ਟਾਰਚ ਹੈ? ਓ ਵੈਰੀ ਗੁੱਡ।
ਬਹੁਤ ਤੇਜ਼ ਲਾਈਟ
ਇੱਕ ਬੈਟ ਲੈ ਲਿਆ, ਇੱਕ ਆ ਬਾਲ ਆ, ਸਮਾਈਲ ਵਾਲੀ ਬਾਲ ਹਨਾ।
ਜਬ
ਨਾ ਆਏ ਇਦਾਂ
ਆਈ
ਹੈ। ਅੱਜ ਜਸ਼ਮਨ ਆ ਦੇਖ, ਸਮਾਈਲ ਵਾਲੀ ਬਾਲ ਆ।
ਮਾਈ ਗॉड।
ਆ ਇਹ ਸਮਾਨ ਆ ਛੋਟੀ ਚੀਜ਼। ਐਚ ਹਰਸ਼ਪ੍ਰੀਤ ਸਿੰਘ ਰਾਜੂ ਚਲਾ ਹਾਂ, ਚਲੋ ਘੈਂਟ ਯਾਦ ਯਾਦ ਬਣ ਜਾਂਦੀ ਹੈ ਨਾ ਵੀ ਉੱਥੋਂ ਲਈ ਚੀਜ਼ ਹੈ ਨਾ। ਬਸ ਇਹੀ ਹੁੰਦਾ, ਕੁਛ ਹੋਰ ਕੁਛ ਨਹੀਂ ਹੁੰਦਾ ਹੈਗਾ। ਹਾਂਜੀ, ਹੁਣ ਗੁਰੂ ਘਰ ਤੋਂ ਅਸੀਂ ਦਾਸਤਾਨ ਹਿੰਦ ਉਰੇ ਬਣਿਆ ਹੋਇਆ, ਬਹੁਤ ਇਤਿਹਾਸਕ ਜਗ੍ਹਾ ਬਣਾਈ ਗਈ ਆ, ਉਹ ਦੇਖਣ ਚੱਲੇ ਆ। ਇੱਥੋਂ ਅੱਧਾ ਕਿਲੋਮੀਟਰ ਤੇ ਆ।
ਉਰੇ ਆ, ਬੱਸ ਆਈ ਹੋਈ ਆ,
ਸੰਗਰਾਂਦ ਕਰਕੇ ਇੱਥੇ ਹੀ ਭੀੜ ਜ਼ਿਆਦਾ, ਗੱਡੀ ਕਾਫੀ ਆਈ ਆ ਨਾ।
ਬਹੁਤ ਜ਼ਿਆਦਾ ਭੀੜ ਆ।
ਕਿੱਥੋਂ ਐਂਟਰੀ ਆ? ਇੱਥੋਂ ਐਂਟਰੀ ਲਾ ਦੇ ਮੈਨੂੰ ਨਾ।
ਗੱਡੀ ਉਹ ਗੱਡੀ ਗੱਡੀ ਉਹ ਗੱਡੀ।
ਅਮ, ਗੱਡੀ ਤੇ ਲਾਈਏ ਇਹਦੀ।
ਕਹਿੰਦਾ ਮੰਮਾ, ਹਾਂ, ਪਾਪਾ ਦੀ ਪਰੀ ਤੇ ਮੰਮਾ ਦੀ ਚਿੜੀ ਘੁੰਮ ਕੇ ਆਊਗੀ ਅੱਜ।
ਜਸਮਨ ਕਹਿੰਦਾ ਹਾਂ ਯਾਰ ਯਾਰ ਲੈ ਘੁਮਾ ਲਿਆ ਇਹਨੂੰ। ਅੱਜ ਸੰਗਰਾਂਦ ਵੀ ਸੰਡੇ ਕਰਕੇ ਵੀ ਹੈ ਨਾ, ਰਸ਼ ਵੱਧ ਆ ਸੰਡੇ ਕਰਕੇ, ਬੱਚੇ ਵਾਲਾ ਵੱਧ ਆਉਂਦਾ।
ਹਾਂਜੀ ਹਾਂਜੀ, ਸੰਡੇ ਕਰਕੇ ਆਏ ਆ, ਜਿਹੜੇ ਜੌਬ ਵਗੈਰਾ ਕਰਦੇ ਨੇ ਹਨਾ, ਛੁੱਟੀ ਹੁੰਦੀ ਆ ਤੇ ਬੱਚਿਆਂ ਨੂੰ ਜਿਵੇਂ ਛੁੱਟੀਆਂ ਨੇ, ਅਗਰ ਘੁਮਾਉਣ ਲੈ ਕੇ ਆਉਂਦਾ।
ਹੂੰ ਮਤਲਬ ਹਾਂ ਸਹੀ ਗੱਲ ਆ। ਮਤਲਬ ਗੱਡੀ ਪਾਰ ਕਰਨ ਜਗ੍ਹਾ ਔਖੀ ਮਿਲੂ ਉਰੇ ਮੈਨੂੰ ਐਂ ਲੱਗਦਾ। ਹੂੰ ਲਾਈਨ ਬਹੁਤ ਵੱਡੀ ਲੱਗੀ ਆ, ਦਸ ਪੰਦਰਾਂ ਮਿੰਟ ਲੱਗ ਜਾਣਗੇ। ਵਾਪਸ ਮੁੜਿਆ ਉੱਥੋਂ ਪੰਦਰਾਂ ਮਿੰਟ ਖੜ ਕੇ, ਲਾਈਨ ਬਹੁਤ ਵੱਡੀ ਲੱਗੀ ਹੋਈ ਸੀਗੀ। ਅਸੀਂ ਘੱਟੋ ਘੱਟ ਹਾਲੇ ਘੰਟਾ ਵਾਰੀ ਨਹੀਂ ਆਉਣੀ ਸੀਗੀ, ਜਿਹੜੇ ਸਾਨੂੰ ਲਾਈਨ ਚੱਲ ਨਹੀਂ ਰਹੀ ਸੀ। ਤਾਂ ਹਵਾ ਚੱਲਦੀ ਸੀ ਮਾੜੇ ਮੋਟੀ ਸੀਗਾ, ਫਿਰ ਵੀ ਖੜ ਹੁੰਦਾ ਸੀ। ਜੇ ਕਿਤੇ ਕੱਲ੍ਹ ਵਾਲਾ ਮੌਸਮ ਹੁੰਦਾ ਫਿਰ ਤਾਂ ਬਹੁਤ ਮੁਸ਼ਕਲ ਹੋ ਜਾਣਾ ਸੀਗਾ। ਫਿਰ ਅਸੀਂ ਹੁਣ ਕੈਂਸਲ ਕਰਤਾ, ਫਿਰ ਕਿਸੇ ਦਿਨ ਅਸੀਂ ਆਵਾਂਗੇ, ਕਦੇ ਛੁੱਟੀ ਤੋਂ ਬਿਨਾਂ, ਜਿਵੇਂ ਸੰਡੇ ਤੋਂ ਬਿਨਾਂ ਆਵਾਂਗੇ, ਫਿਰ ਦੇਖ ਜਾਵਾਂਗੇ ਆ ਕੇ।
ਜਸ਼ਮਨ, ਦੇਖੋ ਇੱਧਰ ਟਰੀਜ਼ ਕਿੰਨੇ ਨੇ।
ਹਾਂਜੀ।
ਕਿੰਨਾ ਜੰਗਲ ਆ ਜਸ਼ਨ ਹੈ। ਆਹ ਦੇਖ, ਖਜੂਰਾਂ ਕਿੰਨੀਆਂ ਲੱਗੀਆਂ, ਦੇਖ।
ਇਹ ਤਾਂ ਪੂਰਾ।
ਖਜੂਰ ਪਤਾ ਕੀ ਹੁੰਦੀ ਆ?
ਖਜੂਰ ਬੰਦੋਰੇ ਵਿੱਚ ਛੋਟੇ ਵੀ ਹੁੰਦੇ ਆ।
ਹਾਂ, ਬੀਜ ਦੇ ਛੋਟੇ ਹੁੰਦੇ ਨੇ, ਪਰ ਇਹ ਉਹ ਮਿੱਠੀ ਮਿੱਠੀ, ਹਾਂ, ਲੱਗੀ ਨੇ ਉਰੇ ਖਜੂਰਾਂ ਬਹੁਤ।
ਖਜੂਰ ਹੁੰਦੀ ਆ ਮਿੱਠੀ ਮਿੱਠੀ। ਬਲੈਕ।
ਤੋੜਨੀਆਂ ਔਖੀਆਂ ਨੇ, ਤੋੜ ਕੇ ਖਾ ਲੈਂਦੇ ਆ।
ਬਲੈਕ ਹੀ।
ਨਹੀਂ, ਇਹ ਪਹਿਲਾਂ ਆ ਤਾਂ ਸੀਗੀਆਂ ਔਰੇਂਜ ਕਲਰ ਦੀਆਂ ਸੀਗੀਆਂ, ਉਹ ਫਿਰ ਜ਼ਿਆਦਾ ਜਿਹੜੀ ਪੱਕ ਜਾਂਦੀਆਂ ਨੇ, ਉਹ ਕਲਰ ਚੇਂਜ ਹੋ ਜਾਂਦਾ ਉਹਨਾਂ ਦਾ।
ਉਹ ਬਾਏ ਬਾਏ।
ਤੇ ਹੁਣ ਅਸੀਂ ਜਾ ਰਹੇ ਹਾਂ ਵਾਪਸ ਘਰ ਨੂੰ।
ਲੱਗ ਗਿਆ। ਬਹੁਤ ਲੱਗ।
ਹੁਣ ਹੁਣ ਕਿਤੇ ਹੋਰ ਘੁੰਮਣ ਵਾਲੀ ਜਗ੍ਹਾ ਹੈ ਨਹੀਂ ਸੀਗੀ, ਤੇ ਬਣਾਵਾਂਗੇ ਅਗਲਾ ਬਲੌਗ, ਉਹ 'ਚ ਮਿਲਦੇ ਹਾਂ।
ਅਸੀਂ ਜਾ ਰਹੇ ਹਾਂ ਘਰ ਨੂੰ। ਤੁਸੀਂ ਸਾਡੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। Okay, bye bye guys.